ਭਰਾ ਬਣ ਕੇ ਲੱਤਾਂ ਖਿੱਚਣ ਵਾਲਿਆਂ ਨੂੰ ਬੇਨਤੀ ਹੈ, ਐਵੇਂ ਮਾੜੀ ਜਿਹੀ ਟਿੱਪਣੀ ਕਰ ਦੇਣੀ ਹੈ ਤਾਂ ਇਹ ਪੋਲ ਗਿਣਦੇ ਹੁੰਦੇ ਸੀਗੇ ਜੀ, ਇਹ ਤਾਂ ਐਂ ਕਰਦੇ ਹੁੰਦੇ ਸੀ। ਠੀਕ ਹੈ, ਕਰਦੇ ਹੁੰਦੇ ਸੀ। ਹਰ ਇੱਕ ਬੰਦਾ ਜਿਹੜਾ ਹੈ, ਜਦੋਂ ਕਿਸੇ ਫੀਲਡ ਦੇ ਵਿੱਚ ਆਉਂਦਾ, ਕੋਈ ਚੀਜ਼ ਨਵੀਂ ਆਉਂਦੀ, ਉਹਦੀ ਪ੍ਰਮੋਸ਼ਨ ਕਰਦਾ ਹੈ। ਪਰ ਜੇ ਅੱਜ ਅਸੀਂ ਉਹਦੀ ਇਹਨਾਂ ਲਾਈਟਾਂ ਨਾਲ, ਲਾਈਟਾਂ ਵਾਲਿਆਂ ਨਾਲ ਸਾਡਾ ਕੋਈ ਵੈਰ ਨਹੀਂਗਾ। ਅਸੀਂ ਇਹ ਕਹਿੰਦੇ ਆ ਵੀ ਲਾਈਟਾਂ ਲੱਗਣ, ਪਰ ਲਾਈਟਾਂ ਦੇ ਵਿੱਚ ਕੋਚ ਸਾਹਿਬ ਸੈਮੀ ਫਾਈਨਲ ਜਾਂ ਫਾਈਨਲ ਮੈਚ ਹੀ ਹੋਵੇ, ਜਾਂ ਪਹਿਲੀ ਗੱਲ ਤੇ ਇਕੱਲਾ ਫਾਈਨਲ ਜਾਂ ਇਨਾਮਾਂ ਦੀ ਵੰਡ ਹੀ ਹੋਵੇ। ਪਰ ਇਹ ਨਹੀਂਗਾ ਵੀ ਅੱਧੀ ਅੱਧੀ ਰਾਤ ਤੱਕ। ਆਹ ਦੇਖੋ ਮੁੰਡੇ ਠੁਰ ਠੁਰ ਕਰੀ ਜਾਂਦੇ ਆ, ਦਰਸ਼ਕ ਵੀ ਸਾਡੇ ਅੱਧੇ ਚਲੇ ਗਏ ਆ। ਦੇਖ ਲਓ, ਆਹ ਦਿਖਾ ਦਿਓ ਜੀ ਜਾਲ, ਇਹ ਕਿਉਂ ਚਲੇ ਗਏ ਆ? ਹਨੇਰਾ ਹੋ ਗਿਆ। ਦੁਨੀਆ ਦੇ ਟੌਪਰ ਪਲੇਅਰ ਖੇਡ ਰਹੇ ਨੇ ਤੇ ਉਸ ਲੈਵਲ ਦੇ ਦਰਸ਼ਕ ਨਹੀਂ ਹੈਗੇ ਇਸ ਟਾਈਮ। ਇਹ ਸੱਚਾਈ ਹੈ। ਇਹਦਾ ਕਸੂਰਵਾਰ ਕੌਣ ਆ? ਇਹਦੇ ਕਸੂਰਵਾਰ ਪਲੇਅਰ ਨੇ। ਟਾਈਆਂ ਅੱਜ ਬਹੁਤ ਟਾਈਮ ਸਿਰ ਪੈ ਗਈਆਂ ਸੀਗੀਆਂ, ਮੇਰਾ ਖਿਆਲ ਹੈ। ਪਾਰਸ, ਕਿੰਨੇ ਵਜੇ ਟਾਈਆਂ ਪੈ ਗਈਆਂ ਸੀ? 1 ਵਜੇ ਟਾਈਆਂ ਪੈ ਗਈਆਂ ਸੀ। ਕੋਈ ਟੀਮ ਵਾਲਾ ਕਹਿੰਦਾ ਸਾਡਾ ਫਲਾਨਾ ਨਹੀਂ ਆਇਆ, ਕੋਈ ਕਹਿੰਦਾ ਫਲਾਨਾ ਨਹੀਂ ਆਇਆ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਇੱਕ ਰੜਕੂਗੀ ਜ਼ਰੂਰ। ਹੁਣ ਫੈਡਰੇਸ਼ਨਾਂ ਦੇ ਮੈਚ ਚੱਲਣੇ ਆ, ਫੈਡਰੇਸ਼ਨਾਂ ਦੇ ਮੈਚਾਂ ਦੇ ਪਲੇਅਰ 12 ਵਜੇ ਨੂੰ ਉੱਥੇ ਪਹੁੰਚੇ ਹੋਇਆ ਕਰਨਗੇ। ਇਹ ਵੀ ਸੱਚਾਈ ਹੈ। ਪਰ ਪਤਾ ਨਹੀਂ ਪਿੰਡਾਂ ਵਾਲੇ ਟੂਰਨਾਮੈਂਟਾਂ ਤੇ, ਇਸ ਤਰ੍ਹਾਂ ਦੇ ਆਲ ਓਪਨ ਦੇ ਟੂਰਨਾਮੈਂਟਾਂ ਤੇ ਸਾਡੇ ਪਲੇਅਰ ਕਿਉਂ ਮਿੰਨਤਾਂ ਕਰਵਾਉਂਦੇ ਆ। ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਵੀਰੋ, ਸਾਂਭੀਏ ਕਬੱਡੀ ਨੂੰ। ਜੇ ਹੁਣ ਠੰਡ ਲੱਗਦੀ ਆ ਤਾਂ ਸਾਨੂੰ ਦੁੱਖ ਲੱਗਦਾ ਯਾਰ, ਤੁਸੀਂ ਨੰਗੇ ਪਿੰਡੇ ਖੇਡ ਰਹੇ ਹੋ, ਸਾਡੇ ਕੱਪੜੇ ਪਾਏ ਹੋਏ ਨੇ। ਸਤਿਕਾਰ ਆ ਤੁਹਾਡਾ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਸਮੇਂ ਸਿਰ ਆਇਆ ਕਰੋ। ਤੇ ਬਾਕੀ ਲੱਤਾਂ ਖਿੱਚਣ ਵਾਲਿਆਂ ਨੂੰ ਬੇਨਤੀ ਆ, ਤੁਸੀਂ ਖਿੱਚੀ ਚੱਲਿਓ, ਅਸੀਂ ਆਪਦਾ ਕੰਮ ਖਿੱਚੀ ਚੱਲਾਂਗੇ। ਧੰਨਵਾਦ। ਆਓ ਕਰੀਏ ਕਬੱਡੀ ਦੀ ਗੱਲ।